ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਵੀਡੀਓ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ। ਪੂਰੇ ਵੀਰੋ ਨੇ ਡੀਲਰਸ਼ਿਪ ਆ, ਵੀਰੋ ਨੇ ਟਰੈਕਟਰ ਲੈ ਕੇ ਆਏ ਨੇ ਆਪਣੇ ਸੇਲ ਵਾਸਤੇ। ਵੀਰ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ ਜੀ।
ਠੀਕ ਆ ਜੀ।
ਵੀਰ ਜੀ, ਸਭ ਤੋਂ ਪਹਿਲਾਂ ਆਪਣੀ ਫਰਮ ਦਾ ਨਾਮ ਤੇ ਆਪਣਾ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਕੁਲਵੰਤ ਸਿੰਘ ਆ ਜੀ ਆਪਣਾ ਨਾਮ।
ਠੀਕ ਹੈ ਜੀ।
ਹਾਂ, ਤੇ ਆਪਣਾ ਚਰਨਾਥਲ ਪਿੰਡ ਹੈ ਵੀਰੇ।
ਸਨਾਸਰ ਪਿੰਡ ਹੈ ਜੀ।
ਹਾਂ, ਮੈਂ ਸਰਕਾਨੇ ਕੋਲ ਮੋੜਨ।
ਠੀਕ ਹੈ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਣੇ ਕੋਲ ਟਰੈਕਟਰ ਤਰਵੰਜਾ ਦਸ ਜੌਂਡੀਅਰ, ਇਹ ਕਿੰਨਾ ਮਾਡਲ ਹੈ ਜੀ?
ਇਹ ਗਿਆਰਾਂ ਜੀ, ਡਬਲ ਪੀਟੀਓ, ਡਬਲ ਪੀਟੀਓ।
ਗਿਆਰਾਂ ਮਾਡਲ, ਟੌਪ ਮਾਡਲ ਦੇ ਵਿੱਚ ਹੈ ਜੀ, ਡਬਲ ਕੁੱਟ ਦੇ ਵਿੱਚ ਹੈ ਜੀ।
ਹਾਂ, ਡਬਲ ਪੀਟੀਓ ਚ ਹੈ। ਹਾਂ,
ਇਹ ਡਿਮਾਂਡ ਹੈ ਜੀ ਇਹਦੀ
ਇਹਦੀ ਡਿਮਾਂਡ ਚਾਰ ਪਚਾਨਵੇਂ ਹੈ।
ਚਾਰ ਪਚਾਨਵੇਂ ਜੀ। ਇਹ ਨੰਬਰ ਕਿੱਥੋਂ ਦਾ ਜੀ?
ਇਹ ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ।
ਹਾਂਜੀ ਹਾਂਜੀ।
ਬਾਕੀ ਟਾਇਰਾਂ ਦੀ ਕੰਡੀਸ਼ਨ ਚੈੱਕ ਕਰਾ ਲਿਓ, ਪੂਰੇ ਟਾਇਰ ਨੁੱਕਰ ਨੇ, ਨਵੇਂ ਨੇ
ਟਾਇਰ ਟਾਇਰ ਜਮਾਂ ਨਵੇਂ ਬਾਈ, ਸੀਐਟ ਦੇ ਹੈਗੇ ਵੱਡੇ ਸਾਰਿਆਂ ਨਾਲੋਂ।
ਸੀਟ ਦੇ। ਹਾਂ ਜੀ।
ਦੂਜੇ ਸੱਤ ਪੰਜਾਹ ਵੀਹ ਵਾਲੇ ਬਾਈ ਇਹ।
ਪਿਛਲੇ ਟਾਇਰ ਬੀਕੇਟੀ ਦੇ ਨੇ, ਲਗਭਗ ਸੱਠ ਪਰਸੈਂਟ ਟਾਇਰ ਪਏ ਨੇ।
ਇਹ ਜੀ ਕਿਡੀ ਦੇ ਬਾਈ ਜੀ। ਹਾਂ, ਇਹਦੇ
ਅਗਲਾ ਜੀ ਅੱਠ ਸੌ ਪਚਵੰਜਾ,
ਦਸ ਮਾਡਲ।
ਇਹ ਕਿੱਥੋਂ ਦਾ ਜੀ ਮਾਡਲ ਜੀ? ਆਪਣਾ ਹਰਿਆਣਾ ਨੰਬਰ।
ਇਹ ਵੀ ਹਰਿਆਣਾ ਜੀ। ਹਾਂ, ਇਹਦੀ ਐਨ ਓ ਸੀ ਮਿਲ ਜੂ ਇਹਦੀ।
ਐਨਓਸੀ ਮਿਲ ਜੂ ਇਹਦੀ।
ਹਾਂ, ਇਹ ਮਿਲ ਜੂ।
ਇਹ ਜੀ ਕਿੰਨਾ ਮਾਡਲ ਹੈ ਜੀ?
ਇਹ ਦਸ ਮਾਡਲ ਆ ਵੀਰੇ।
ਦਸ ਮਾਡਲ ਆ।
ਹਾਂ,
ਕਿਹੜੇ ਮਾਡਲ ਜੀ ਇਹਦੀ?
ਇਹ ਡਿਮਾਂਡ ਉਹ ਤਾਂ ਤਿੰਨ ਪੈਂਤੀ ਹੈ ਬਾਈ ਜੀ।
ਤਿੰਨ ਪੈਂਤੀ।
ਹਾਂ, ਬਾਕੀ ਦੇ ਦਾਂ ਮੌਕੇ ਤੇ।
ਠੀਕ ਆ, ਠੀਕ ਹੈ ਜੀ। ਉਹਦੀ ਵੀ ਟਾਇਰ ਟੂਰ ਚੈੱਕ ਕਰਾ ਦਿਆ ਕਰ ਮਾੜਾ ਜਿਹਾ ਸਮਾਰ ਕੇ।
ਟਾਇਰ ਹਾਂ, ਪੰਪੇ ਟਾਇਰ ਐਮ ਆਰ ਦੇ ਟਾਇਰ ਆ ਮਗਰਲੇ ਬਾਈ।
ਐਮ ਆਰ ਐਫ ਦੇ ਟਾਇਰ ਨੇ,
ਹਾਂ, ਮੁਰਲੇ ਵੀ ਮੁਰਲੇ ਵੀ ਐਮ ਆਰ, ਚਾਰੇ ਐਮ ਆਰ ਦੇ।
ਲਗਭਗ ਸੱਤਰ ਪਰਸੈਂਟ ਟਾਇਰ ਹੈਗੇ ਨੇ, ਹੈ ਨਾ ਜੀ?
ਹਾਂ, ਚਾਰੇ ਟਾਇਰ ਐਮ ਆਰ, ਗਾਰੰਟੀ ਆ ਬਾਈ ਜੀ।
ਠੀਕ ਹੈ, ਠੀਕ ਹੈ। ਪੂਰੀ ਗਾਰੰਟੀ ਹੈ ਜੀ।
ਹਾਂ, ਇਹ 'ਚ ਬਾਈ ਜੀ ਆਪਾਂ ਵੀ ਅਗਲਾ ਕਹਿੰਦਾ, ਆਪਾਂ ਹਰ ਇੱਕ ਵੀਡੀਓ 'ਚ ਗੱਲ ਕਹਿਣੇ ਹੁੰਦੇ ਆ ਵੀ ਪਹਿਲਾਂ ਵੀ ਇੱਕ ਦੋ ਵਾਰੀ ਬਾਈ ਹੋਰ ਬਣਾ ਕੇ ਲੈ ਗਿਆ।
ਹਾਂਜੀ ਹਾਂਜੀ।
ਮੈਂ ਉਹ ਵੈਸੇ ਮੈਂ ਨੈਟ ਤੇ ਆਪਦਾ ਟਰੈਕਟਰ ਮੈਂ ਨਹੀਂ ਪਾਉਂਦਾ, ਨਾ ਮੈਂ ਕੋਈ ਆਪ ਪਾਵਾਂ ਮੈਂ ਨੈਟ ਤੇ, ਨਾ ਆਪਾਂ ਆਪਦਾ ਕੋਈ ਬਣਾਇਆ ਕੋਈ ਚੈਨਲ, ਕੁਛ ਨਹੀਂ ਬਣਾਇਆ ਆਪਦਾ ਵੀਰੇ।
ਨਾ ਠੀਕ ਹੈ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਵੀ ਆਪ ਕੋਈ ਟਰੈਕਟਰ ਮੈਂ ਨੈਟ ਤੇ ਨਹੀਂ ਪਾਉਂਦਾ। ਵੀ ਜਿਹੜਾ ਬਾਈ ਹੋਰ ਬਣਾ ਕੇ ਲੈ ਜਾਓ, ਤੁਸੀਂ ਬਣਾ ਕੇ ਲਿਆਉਂਦੇ ਹੋ, ਉਹ ਮੇਰੀ ਦੋ ਗਾਰੰਟੀਆਂ ਵੀ ਹਫ਼ਤੇ 'ਚ ਆਪਾਂ ਟਰੈਕਟਰ ਦੀ ਗੱਲ ਕਹਿ ਕੇ ਦੇਤੀ ਮੈਂ, ਜੇ ਕਿਸੇ ਨੂੰ ਐਂ ਕਹਿ ਕੇ ਦੇਤਾ ਵੀ ਮੇਰੇ ਟਰੈਕਟਰ 'ਚ ਇੰਜਣ 'ਚ ਵੀ ਟਰੈਕਟਰ 'ਚ ਕੋਈ ਵੀ ਮੇਰੇ ਸਹੀ ਹੈ, ਵੀ ਸਹੀ ਹੈ, ਸਹੀ ਹੋਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਨੁਕਸ ਟਰੈਕਟਰ ਵਾਪਸ ਲਊ ਹਫ਼ਤੇ 'ਚ।
ਠੀਕ ਹੈ ਜੀ। ਸਭ ਆਪ ਹਫ਼ਤੇ ਵਿੱਚ ਵਾਪਸ ਲੈਣੇ ਕੋਈ।
ਹਾਂ, ਵੀ ਅਗਲੇ ਨੇ ਵੀ ਪਿੱਲੇ ਗਾਰੰਟੀ, ਅਗਲਾ ਕਹਿੰਦਾ ਵੀ ਯਾਰ ਬਈ ਵਿੱਚ ਬੰਦੇ ਵਿਚਾਰੇ ਮਸਾ ਲੈਂਦੇ ਨੇ ਚੀਜ਼ ਮਸ਼ੀਨਰੀ ਕਹਿੰਦੇ, ਅਗਲਾ ਜੇ ਜਾ ਕੇ ਕੋਈ ਨੁਕਸ ਨਿਕਲੇ, ਅਗਲਾ ਕਿਸੇ ਪਾਸੇ ਅਗਲਾ ਕਹਿੰਦਾ ਯਾਰ ਕੀ ਕਰੀਏ ਹੁਣ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਉਹ ਆਪਾਂ ਉਹ ਗੱਲ ਕਹਿੰਦਾ, ਅਗਲਾ ਮਨ ਖੜ ਜਾਂਦਾ ਚੀਜ਼ ਨਾਲ ਵੀ ਟਰੈਕਟਰ ਜੇ ਮੇਰੇ ਕਹਿ ਕੇ ਦਿੱਤਾ ਮੈਂ ਵੀ ਮੇਰੇ ਟਰੈਕਟਰ ਹਫ਼ਤੇ 'ਚ ਕੋਈ ਨੁਕਸ ਟਰੈਕਟਰ ਮੈਂ ਤਾਂ ਵਾਪਸ ਲਊਂ।
ਸਹੀ ਗੱਲ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਬਾਈ। ਫਿਰ ਹੋਰ ਹੈ ਵੀ ਅਗਲਾ ਵੀ ਮਾੜੀ ਜ਼ਿੰਮੇਵਾਰੀ ਆਪਾਂ ਜਾਣ ਪਛਾਣ ਹੋ ਜਾਂਦੀ ਹੈ ਅੱਗੇ ਨਾ, ਹਾਂ ਵੀ ਆਦਾ ਲੈ ਜਾ ਟਰੈਕਟਰ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਫਿਰ ਇਸ ਤੋਂ ਬਾਅਦ ਜੇ ਅਗਲੇ ਨੇ ਬੰਦੇ ਇੱਕ ਮਹੀਨੇ ਚ ਬਾਈ ਨੇ ਟਰੈਕਟਰ ਜਿਹੜਾ ਕੋਈ ਲੈ ਗਿਆ, ਆਹ ਲੈ ਗਿਆ, ਉਹ ਲੈ ਗਿਆ, ਹੋਰ ਲੈ ਗਿਆ, ਜੇ ਵੱਡੇ ਤੋਂ ਛੋਟਾ, ਛੋਟੇ ਤੋਂ ਵੱਡਾ ਵੀ ਕਰਨਾ ਵੀ ਇੱਕ ਮਹੀਨੇ ਚ ਬਦਲਣਾ ਹੈ।
ਠੀਕ ਹੈ, ਠੀਕ ਹੈ। ਮਤਲਬ
ਜਿਹੜਾ ਪਹਿਲਾ ਟਰੈਕਟਰ ਜਾਊ ਆਪਣੇ ਤੋਂ, ਜਿਵੇਂ ਕੋਈ ਪਹਿਲਾਂ ਆਹ ਲੈ ਗਿਆ ਨਾ, ਕੋਈ ਹੋਰ ਲੈ ਗਿਆ, ਸਵਰਾਜ ਪੈਂਤੀ ਲੈ ਗਿਆ ਕੋਈ, ਜੇ ਉਹ ਬਦਲ ਕੇ ਵੀ ਵੱਡਾ ਲੈਣਾ ਜਾਂ ਹੋਰ ਛੋਟਾ ਲੈਣਾ, ਜਿੰਨੇ ਰੇਟ ਦਾ ਟਰੈਕਟਰ ਵਗ ਗਿਆ ਆਪਣੇ ਕੋਲ, ਉਹਨੇ ਰੇਟ ਦਾ ਵਾਪਸ ਰੱਖਾਂਗੇ।
ਹਾਂ, ਹਾਂਜੀ ਹਾਂਜੀ। ਠੀਕ ਹੈ ਜੀ। ਦੋਨੇ ਟਰੈਕਟਰ ਦਾ ਮਤਲਬ ਮਹੀਨੇ ਬਾਅਦ ਹੀ ਵਾਪਸ ਲਏ ਹੋਏ।
ਵੀ ਆ ਮਹੀਨੇ ਚ ਵਾਪਸ ਲਵਾਂਗੇ ਆਪਾਂ, ਇੱਕ ਮਹੀਨੇ ਤੱਕ ਵੀ ਹੋਰ ਲੈਣਾ ਉਹ ਰੇਟ ਕਰਕੇ ਲੈ ਜਾਓ, ਉਹ ਰੇਟ ਕਰਕੇ ਉਹ ਘੱਟ ਜਾਣਗੇ।
ਠੀਕ ਹੈ ਜੀ। ਠੀਕ, ਉਹ ਆਪਣਾ ਰੇਟ ਰੱਖਦੇ ਆ। ਹਾਂ, ਠੀਕ ਹੈ, ਠੀਕ ਹੈ।
ਠੀਕ ਹੈ, ਜਿੰਨੇ ਪੈਸੇ ਜਾਣਗੇ ਪਹਿਲਾਂ ਆ, ਜੇ ਹੋਰ ਲੈਣਾ ਆਦਾ ਹਫ਼ਤੇ ਦਸ ਦਿਨਾਂ ਨੂੰ ਕਰਾਰ ਕਰ ਲੈ, ਜਿੰਨੇ ਚਿਰ ਦਾ ਅਗਲੇ ਕਰਨਾ।
ਹਾਂਜੀ, ਹੋਰ ਵਿੱਚ ਪਾ ਕੇ ਆਪਣਾ ਦੇ ਦਿਓ।
ਹਾਂ, ਕਰਾਰ ਵੀ ਕੋਈ ਨਾ ਅੱਗਾ ਪਿੱਛੇ ਵੀ ਹੋ ਜਾਂਦਾ, ਕੋਈ ਗੱਲ ਨਹੀਂ, ਐ ਵੀ ਕੋਈ ਨਾ ਅੱਗਾ ਪਿੱਛੇ ਵੀ ਕਰਾਰ ਵੀ ਕਰ ਦੇਣਾ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂ, ਇਹ ਸੱਠ ਆ ਬਾਈ ਇਹਦਾ ਹੋਰ ਕੋਈ।
ਆਹ ਟਰੈਕਟਰ ਕਿਹੜਾ ਜੀ?
ਅਗਲਾ ਲੱਗਦਾ ਟਰੈਕਟਰ ਪੈਂਤੀ ਆ ਜਾ ਆਪਣੀ ਭੇ ਇੱਧਰ ਦਿਖਾਉਣੇ ਆ।
ਉਹ ਪੈਂਤੀ ਆ ਗਿਆ ਜੀ
ਅਗਲਾ ਟਰੈਕਟਰ ਵੀ ਉਹਨਾਂ ਕੋਲ ਹੈ ਸੱਤ ਸੌ ਪੈਂਤੀ ਸਵਰਾਜ। ਇਹ ਵੀਰ ਜੀ ਕਿੱਥੋਂ ਦਾ ਮਾਡਲ ਹੈ ਜੀ?
ਟਾਇਰ, ਇਹ ਪੰਜਾਬ ਨੰਬਰ ਆ ਬਾਈ,
ਪੰਜਾਬ ਨੰਬਰ ਤੇ ਕਿੰਨਾ ਮਾਡਲ ਦੱਸਿਆ ਜੀ?
ਛੇ ਮਾਡਲ ਜੀ,
ਛੇ ਮਾਡਲ ਆ, ਪੰਜਾਬ ਨੰਬਰ। ਕਿੰਨੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਡਿਮਾਂਡ ਦੋ ਪੰਤਾਲੀ ਆ ਜੀ, ਉਹ ਦੇ ਦਾਂ ਮੌਕੇ ਤੇ ਹੋਰ ਲੈਸ ਕਰਾਂਗੇ, ਕੋਈ ਗੱਲ ਨਹੀਂ।
ਠੀਕ ਆ, ਠੀਕ ਹੈ। ਟਾਇਰ ਟੂਰ
ਟਾਇਰ ਜੇ ਕੇ ਦੇਵੇ, ਤੇਰਾਂ ਦੇ ਟਾਇਰ ਆ ਨਾਲੇ, ਤੇਰਾਂ ਟਾਇਰ ਆ ਮੂਰਲੇ ਪੋਲੋ ਦੇ ਮੈਂ ਵੱਧ ਹੀ ਹੋਣਗੇ।
ਤੇਰਾਂ ਟਾਇਰ ਨੇ ਜਿਹੜੇ ਦੇ ਲਗਭਗ ਅੱਸੀ ਪਰਸੈਂਟ ਟਾਇਰ ਖੜੇ ਨੇ ਨਾ ਜੀ। ਹਾਂਜੀ, ਵਧੀਆ ਵੱਧੇ ਦੇ ਅੱਸੀ ਪਚਾਸੀ ਪਰਸੈਂਟ ਹੈਗੇ ਨੇ ਜੀ।
ਹਾਂ ਹੈਗਾ ਪੰਜਾਹ, ਬਾਕੀ ਤੇਰਾਂ ਦੇ ਟਾਇਰ ਆ ਜੋ ਬਾਰਾਂ ਚ ਆਉਂਦੇ ਜੀ।
ਠੀਕ ਹੈ, ਠੀਕ। ਕਿੰਨੀ ਡਿਮਾਂਡ ਦੱਸੀ ਆਪਾਂ ਨੇ?
ਦੋ ਪੰਤਾਲੀ ਰੇਟ ਆ ਜੀ, ਮੌਕੇ ਤੇ ਹੋਰ ਕਰ ਲਾਂਗੇ ਤੇ ਉਹਦਾ ਰੇਟ ਤਾਂ ਕੋਈ ਗੱਲ ਅਗਲਾ ਕਰ ਲਿਆ, ਅੱਧਾ ਘੰਟਾ ਕਰ ਲਾਂਗੇ ਤੇ ਜੋ ਓਰੀਜਨਲ ਟਰੈਕਟਰ ਸਾਰਾ ਬੱਚਾ, ਹਾਂ ਸਾਰਾ ਓਰੀਜਨਲ ਆ ਬਾਈ ਟਰੈਕਟਰ।
ਮੌਕੇ ਤੇ ਹੋ ਜੂਗਾ। ਠੀਕ ਠੀਕ ਹੈ, ਠੀਕ ਹੈ ਜੀ। ਟੋਟਲ ਰੀਜਨਲ ਜੀ। ਠੀਕ।
ਬਾਕੀ
ਅਗਲਾ ਟਰੈਕਟਰ ਕਿਹੜਾ ਜੀ ਆਪਣੇ ਕੋਲ?
ਆਹ ਇਸ ਤਰ੍ਹਾਂ ਆ ਗਿਆ ਬਾਈ ਜੀ, ਹਾਂ ਬਹੁਤ ਚੰਗਾ ਬਾਈ, ਚਲਾਈ ਚਲੂਈ ਦਾ ਬਹੁਤ ਚੰਗਾ ਹੈ ਵੀ।
ਐਸਰ ਆਸਾ। ਕਿੰਨਾ ਮਾਡਲ? ਛਿਆਨਵੇਂ ਮਾਡਲ ਜੀ, ਛਿਆਨਵੇਂ ਮਾਡਲ।
ਹਾਂ ਛਿਆਨਵੇਂ ਹਾਂ ਤੇ ਇੱਕ ਅਠਾਰਾਂ ਜੀ, ਪੰਜਾਬ ਨੰਬਰ ਹੈ। ਬਾਕੀ ਇਹਦਾ ਵੀ ਮੌਕੇ ਤੇ ਜਿੰਨੇ ਅਗਲਾ ਰੇਟ ਕਰ ਲੇ।
ਇਹ ਨੰਬਰ ਕਿੱਥੋਂ ਦਾ?
ਪੰਜਾਬ ਦਾ ਜੀ।
ਪੰਜਾਬ ਨੰਬਰ।
ਹਾਂ
ਇਹ ਆਪਣਾ ਇੰਜਣ ਲੋਕ ਹੈ ਜੀ।
ਹਾਂ ਬਾਈ, ਜਮਾਂ ਕਹਿ ਕੇ ਦੇਵਾਂਗੇ ਬਾਈ, ਜਮਾਂ ਚੂੰ ਦੀ ਆਵਾਜ਼ ਵੀ ਨਹੀਂ ਬਾਈ, ਗੇਅਰ ਜਮਾਂ ਮਾੜੀ ਮੋਟੀ ਵੀ ਕਿਤੇ ਗੱਲ ਵੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅਗਲਾ ਕਿਹੜਾ ਜੀ?
ਇਹ ਹੈਗਾ ਬਾਈ ਦੋ ਹਜ਼ਾਰ ਦੋ ਮਾਡਲ।
ਇਹ ਦੋ ਹਜ਼ਾਰ ਦੋ ਮਾਡਲ ਆ।
ਹਾਂ ਇਹਦਾ ਇੱਕ ਪਚਾਨਵੇਂ, ਟਾਇਰ ਬਹੁਤ ਚੰਗਾ, ਪੋਲੋ ਦਾ ਟਾਇਰ ਆ ਬਾਈ ਇਹਦੇ।
ਇਹ ਇਹਦੀ ਕਿੰਨੀ ਡਿਮਾਂਡ ਹੈ ਜੀ? ਅਪੋਲੋ ਦੇ ਟਾਇਰ ਨੇ ਜੀ।
ਹਾਂ ਬਹੁਤ ਟਾਇਰ ਪਏ ਹੋਣਗੇ, ਨੱਬੇ ਪੈਸੇ ਘੱਟੋ, ਹਾਂ ਘੱਟੋ ਘੱਟ ਹੋਣਗੇ ਬਾਈ ਮੇਰੇ ਹਿਸਾਬ ਨਾਲ ਟਾਇਰ ਦੇ ਪੋਲੋ ਦੇ।
ਹਾਂ, ਨੱਬੇ ਪੈਸੇ ਪੇੜ ਆਰਾਮ ਨਾਲ ਪਏ ਨੇ। ਕਿੰਨੀ ਡਿਮਾਂਡ ਦੱਸੀ ਆਪਾਂ ਨੇ ਜੀ?
ਤੇ ਇੰਜਣ ਜਾਂ ਗੇਅਰ ਬਹੁਤ ਚੰਗਾ ਇਹਦਾ, ਇੱਕ ਪਚਾਨਵੇਂ ਬਾਈ।
ਇੱਕ ਪਚਾਨਵੇਂ। ਇੰਜਨ ਗੇਅਰ ਦਾ ਪੂਰਾ ਘਣ ਵਰਗਾ ਇਹ।
ਹਾਂ ਬਾਈ ਜਮਾਂ ਕਹਿ ਕੇ ਦੇਵਾਂਗੇ, ਉਹ ਤੁਹਾਨੂੰ ਕਹੀ ਵੀ ਆ ਬਾਈ ਹਫ਼ਤੇ ਦੀ ਆਪਣੀ ਤੇਰੀ ਗੱਲ ਕਹੀ ਤੀ ਆਪਾਂ।
ਠੀਕ ਹੈ, ਠੀਕ। ਹਾਂ, ਜੇ ਤਾਂ ਆਪਾਂ ਨੇ ਗੱਲ ਕਰੇ ਦਿੱਤੀ।
ਹਾਂ ਕਹੀ ਤੀ ਬਾਈ। ਉਹ ਐਚ ਐਮ ਟੀ ਆ ਗਿਆ। ਬਾਕੀ ਆਪਣੇ ਕੋਲ ਚੁਤਾਲੀ ਖੜੇ ਆ ਬਾਈ ਦੋ, ਹਾਂ ਘਰੇ ਆਪ ਕਰਦੇ ਮੋਡੀਫਾਈ ਕਰਕੇ ਨਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਚੁਤਾਲੀ ਖੜਾ, ਪੈਂਤੀ ਖੜਾ, ਛੇ ਮਾਡਲ, ਇੱਕ ਆਪਣੇ ਕੋਲ ਮਹਿੰਦਰਾ ਖੜਾ ਸੀਗਾ, ਉਹ ਘਰੇ ਤਿਆਰ ਕਰਕੇ ਫੇਰ।
ਠੀਕ ਹੈ। ਇਹ ਵੀ ਆਪਣਾ ਜੀ,
ਹਾਂ ਇਹ ਵੀ ਆਪਣਾ ਬਾਈ ਜੀ, ਇਹ ਵੀ ਬਠਿੰਡਾ ਨੰਬਰ ਆ ਬਾਈ ਇਹ।
ਇਹ ਇਹ ਵੀ ਪੰਜਾਬ ਨੰਬਰ ਹੈ, ਇਹ ਬਠਿੰਡੇ ਦਾ ਨੰਬਰ ਆ, ਪੰਜਾਬ ਨੰਬਰ।
ਹਾਂ ਬਠਿੰਡੇ ਦਾ ਬਾਈ, ਛਿਆਨਵੇਂ, ਇਹ ਛਿਆਨਵੇਂ ਜੀ, ਇੱਕ ਲੱਖ ਅਠਾਈ ਹਜ਼ਾਰ ਰੁਪਇਆ।
ਇਹ ਕਿੰਨਾ ਮਾਡਲ ਹੈ ਜੀ? ਛਿਆਨਵੇਂ ਮਾਡਲ, ਇੱਕ ਲੱਖ ਅਠਾਈ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ।
ਇਹਦਾ ਇਹਦਾ ਥੋੜੀ ਲੈਸ ਕਰਾਂਗੇ ਬਾਈ, ਇਹਦਾ ਰੇਟ ਵੱਧ ਹੀ ਲਿਖਿਆ ਇਹ ਟਰੈਕਟਰ ਚੰਗਾ ਬਹੁਤ ਹੈ, ਇੰਜਨ ਗੇਅਰ ਦਾ ਬਹੁਤ ਵਧੀਆ ਟਾਇਰ।
ਠੀਕ ਹੈ, ਠੀਕ ਹੈ। ਬਾਕੀ ਟਾਇਰ ਉਹਨਾਂ ਵੀ ਚਾਲੀ ਪੰਤਾਲੀ ਪਰਸੈਂਟ ਟਾਇਰ ਪਏ ਨੇ, ਹਨਾ ਜੀ?
ਠੀਕ ਹੈ ਜੀ, ਬਸ ਵਧੀਆ ਪੰਤਾਲੀ ਰੁਪਏ ਟਾਇਰ ਹੋਣਗੇ ਵਧੀਆ ਵਧੀਆ ਪੰਪ ਟਾਇਰ ਹੈ ਜੀ।
ਠੀਕ ਹੈ, ਠੀਕ। ਹੋਰ ਵੀ ਹੋਰ ਵੀ ਟਰੈਕਟਰ ਜੀ ਕੋਈ ਆਪਣਾ ਜੀ?
ਹਾਂ ਬਾਕੀ ਆਪਣੇ ਕੋਲ ਆਉਂਦੇ ਆ ਬਾਈ, ਆਪਣੇ ਕੋਲ ਆਪਣੀ ਮੰਡੀ ਸੇਲ ਦਾ ਕਰਕੇ। ਬਾਕੀ ਅਸੀਂ ਉਹ ਤਾਂ ਕੋਈ ਕਮਿਸ਼ਨ ਕੁਮਿਸ਼ਨ ਕਰਦੇ ਨਹੀਂ, ਦਲਾਲੀ ਦਬਾਉਣ ਦਬਾਉਣਾ ਕੰਮ ਨਹੀਂ ਕਰਦੇ ਕਿਸੇ ਨੂੰ। ਇਹ ਤਾਂ ਆਪਦਾ ਤਿਆਰ ਕਰਕੇ ਬਾਈ ਮੋਡੀਫਾਈ ਆਪ ਕਰਕੇ ਸਾਰਾ ਕੁਛ ਫੇਰ ਉਹ ਕਰਦਾ, ਤਾਂ ਹੀ ਬਈ ਗਾਰੰਟੀ ਦਿੰਦੇ ਆ, ਪਹਿਲਾਂ ਚੈੱਕ ਕਰਦੇ ਆ ਟਰੈਕਟਰ, ਜੇ ਪਹਿਲਾਂ ਸਹੀ ਹੋ ਟਰੈਕਟਰ ਫੇਰ ਮੰਡੀ ਤੇ ਲਾਉਣਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ ਜੀ।
ਹੁਣ ਚਾਰ ਖੜਿਆ ਘਰੇ, ਜਿਵੇਂ ਦੋ ਚੁਤਾਲੀ ਖੜਾ, ਨੌ ਮਾਡਲ ਖੜਾ, ਦੋ ਹਜ਼ਾਰ ਦੋ ਖੜਾ, ਇੱਕ ਛੇ ਮਾਡਲ ਪੈਂਤੀ ਖੜਾ ਤੇ ਇੱਕ ਮਹਿੰਦਰਾ ਖੜਾ।
ਠੀਕ।
ਉਹ ਜਦੋਂ ਆਪਾਂ ਨੂੰ ਪੂਰਾ ਸਹੀ ਹੋਇਆ ਜਿਵੇਂ ਜਿੱਦੇ ਉੱਦੇ ਆ ਕੇ ਮੰਡੀ ਤੇ ਲਿਆਵਾਂਗੇ।
ਉਹਨੇ ਕਿ ਹਾਂਜੀ, ਇਹ ਫਿਰ ਆਪਾਂ ਮੋਡੀਫਾਈ ਦਾ ਕੰਮ ਵੀ ਕਰਦੇ ਆਪਾਂ ਇਹ।
ਹਾਂ ਸਾਰਾ ਕੁਝ ਆਪ ਕਰਦੇ ਆ ਬਈ, ਸਾਰਾ ਕੁਝ ਵੱਡੇ ਸਮਾਨ ਸਮੂਨ ਸਾਰਾ ਆਪ ਲਾਉਣੇ ਲਿਆ ਕੇ।
ਠੀਕ ਹੈ, ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ
ਆਪਣੀ ਫਰਮ ਦਾ ਐਡਰੈਸ ਤੇ ਆਪਣੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣੇ।
ਮੇਰਾ ਨਾਂ ਹੈ ਕੁਲਵੰਤ ਸਿੰਘ ਨਾਂ ਤੇ ਜੀ, ਤੇ ਤੇ ਸਾਨੂੰ ਪਿੰਡ ਚੋਂ ਕੰਤੀ ਨਾਂ ਤੇ ਜਾਣਦੇ ਆ ਵੱਧ ਮੈਨੂੰ, ਮੰਡੀ 'ਚ ਵੀ ਕੰਤੀ ਨਾਂ ਤੇ ਵੱਧ ਜਾਣਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ।
ਕੁਲਵੰਤ ਸਿੰਘ ਨਾਂ ਜੀ ਮੇਰਾ, ਚਰਨਾਥਲ ਪਿੰਡ ਆ ਜੀ।
ਠੀਕ ਹੈ ਜੀ।
ਤੇ ਮੇਰਾ ਨੰਬਰ ਹੈ ਚੁਰਾਨਵੇਂ ਇੱਕ ਪਝੱਤਰ ਸਤਾਨਵੇਂ ਚਾਰ ਸਤਾਈ।
ਠੀਕ ਹੈ ਜੀ। ਚਲੋ, ਚੁਰਾਨਵੇਂ ਇੱਕ ਸੌ ਪਝੱਤਰ ਸਤਾਨਵੇਂ ਚਾਰ ਸੌ ਸਤਾਈ।
ਹਾਂ, ਸਤਾਨਵੇਂ ਚਾਰ ਸੌ ਸਤਾਈ, ਹਾਂ ਜੀ। ਤੇ ਪਰਚਾ ਨੰਬਰ ਬਹੁਤ ਪ- ਪੁਰਾਣਾ ਨੰਬਰ ਆਪਣੇ ਕੋਲ, ਇਹੀ ਨੰਬਰ ਇੱਕ ਬਦਲਿਆ ਨਹੀਂ ਆਪਾਂ, ਚੇਂਜ ਨਹੀਂ ਕਰਿਆ ਵੈਸੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ
ਕਹਿੰਦਾ ਬਹੁਤ ਪੁਰਾਣਾ ਨੰਬਰ ਆਪਣਾ ਇਹੀ ਚੱਲਦਾ ਜੀ।
ਠੀਕ ਹੈ ਬਈ, ਤੁਹਾਡਾ ਬਹੁਤ ਧੰਨਵਾਦ, ਉਹਨੇ ਆਪਾਂ ਨੂੰ ਕੀਮਤੀ ਸਮਾਂ ਕੱਢ ਕੇ ਟਾਈਮ ਦਿੱਤਾ ਜੀ। ਹਾਂਜੀ ਵੀਰੋ, ਇਹ ਸੀ ਵੀਰ ਜਿਨ੍ਹਾਂ ਨੇ ਆਪਾਂ ਤੁਹਾਨੂੰ ਟਰੈਕਟਰ ਦਿਖਾਏ। ਬਾਕੀ ਵੀਰ ਨੇ ਆਪਣਾ ਐਡਰੈਸ ਤੇ ਕੰਟੈਕਟ ਨੰਬਰ ਆਪਣੀ ਵੀਡੀਓ ਵਿੱਚ ਬੋਲ ਤਿਆ। ਜੇਕਰ ਵੀਰ ਦਾ ਮੋਡੀਫਾਈ ਦਾ ਕੰਮ ਵੀ ਹੈ, ਜੇ ਕਿਸੇ ਨੇ ਮੋਡੀਫਾਈ ਟਰੈਕਟਰ ਕਰਾਉਣਾ ਹੋਵੇ, ਤੁਸੀਂ ਕੰਟੈਕਟ ਨੰਬਰ ਕਰਕੇ ਵੀਰ ਕੋਲ ਟਰੈਕਟਰ ਲਿਜਾ ਵੀ ਸਕਦੇ ਹੋ ਤੇ ਆਪਣਾ ਮੋਡੀਫਾਈ ਵੀ ਕਰਾ ਸਕਦੇ ਹੋ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।